ਸ਼ਾਮ ਦੀ ਮੈਂ ਫਿੱਕੀ ਫਿੱਕੀ ਉੱਡੀ ਉੱਡੀ ਧੁੰਦ ਵਿੱਚੋਂ ਨਿੰਮੇ ਨਿੰਮੇ ਟਾਵੇਂ ਟਾਵੇਂ ਤਾਰੇ ਪਿਆ ਵੇਖਦਾਂ। ਦੂਰ ਅੱਜ ਪਿੰਡ ਤੋਂ ਮੈਂ ਡੰਡੀਆਂ ਤੇ ਖੜ੍ਹਾ ਖੜ੍ਹਾ ਮੰਦਰਾਂ ਦੇ ਕਲਸ਼ ਤੇ ਮੁਨਾਰੇ ਪਿਆ ਵੇਖਦਾਂ। ਮੈਂ ਵੀ ਅੱਜ ਰਾਂਝੇ ਵਾਂਗੂ ਹੀਰ ਖੇੜੇ ਤੋਰ ਕੇ ਤੇ ਸੁੰਝੇ ਸੁੰਝੇ ਆਪਣੇ ਹਜ਼ਾਰੇ ਪਿਆ ਵੇਖਦਾਂ। ਤੇ ਇਹਦਾ ਉੱਕਾ ਦੁੱਖ ਨਹੀਂ ਕਿ ਅੱਜ ਤੂੰ ਪਰਾਇਆ ਹੋਇਓਂ, ਦੁੱਖ ਹੈ ਕਿ ਤੈਨੂੰ ਮੈਨੂੰ ਕੌਡੀਆਂ ਨੇ ਪਿਆਰੀਆਂ। ਦੁੱਖ ਹੈ ਸ਼ਿਕਾਰੀ ਕਿਸੇ ਮਹਿਲਾਂ ਓਹਲੇ ਲੁੱਕ ਕੇ ਤੇ ਚਾਂਦੀ ਦੀਆਂ ਗੋਲੀਆਂ ਨਿਸ਼ਾਨੇ ਬੰਨ੍ਹ ਮਾਰੀਆਂ। ਦੁੱਖ ਨਹੀਂ ਕਿ ਤੇਰੇ ਨਾਲ ਖੇਡ ਨੰਗੀ ਖੇਡਿਆ ਨਾ, ਦੁੱਖ ਹੈ ਕਿ ਨੀਹਾਂ ਕਾਹਨੂੰ ਰੇਤਾਂ ਤੇ ਉਸਾਰੀਆਂ। ਤੇ ਮੰਨਿਆ ਪਿਆਰ ਭਾਵੇਂ ਰੂਹਾਂ ਦਾ ਹੀ ਮੇਲ ਹੁੰਦਾ, ਦੇਰ ਪਾ ਕੇ ਸਿਉਂਕ ਲੱਗ ਜਾਂਦੀ ਐ ਸਰੀਰਾਂ ਨੂੰ। ਲੰਘਦਾ ਜਵਾਨੀਆਂ ਦਾ ਗੂੜ੍ਹ ਬੜੀ ਛੇਤੀ ਛੇਤੀ, ਸਾਉਣ ਏ ਜੰਗਾਲ ਦਿੰਦਾ ਨੈਣਾਂ ਦੀਆਂ ਤੀਰਾਂ ਨੂੰ। ਚੰਗਾ ਸੀ ਜੇ ਨੀਰੋ ਜਿਹੀ ਮੈਨੂੰ ਕੋਝੀ ਭੁੱਖ ਹੁੰਦੀ, ਮੈਂ ਵੀ ਲਹੂ ਮਾਸ ਦਾ ਸਵਾਦ ਰੱਜ ਮਾਣਦਾ। ਮਿੱਟੀ ਦੀਆਂ ਮੂਰਤਾਂ ਦੀ ਆਰਤੀ ਉਤਾਰਦਾ ਨਾ, ਮਿੱਟੀ ਦੀਆਂ ਮੂਰਤਾਂ ਨੂੰ ਮਿੱਟੀ ਵੱਤ ਜਾਣਦਾ। ਠੀਕ ਹੈ ਕਿ ਚੰਨ ਤਾਰੇ ਭਾਵੇਂ ਅੱਜ ਬੰਦੇ ਦੇ ਨੇ, ਬੰਦਾ ਪਰ ਹਾਲੇ ਤੀਕ ਹੋਇਆ ਨਹੀਂ ਸੂ ਬੰਦੇ ਦਾ। ਹੱਦਾਂ ਬੰਨ੍ਹ ਬੰਨ੍ਹ ਕੇ ਵੀ ਗੋਰਿਆਂ ਤੇ ਕਾਲਿਆਂ ਨੇ ਹੱਥੋਂ ਰੱਸਾ ਛੱਡਿਆ ਨੀ ਮਜ਼੍ਹਬਾਂ ਦੇ ਫੰਦੇ ਦਾ। ਤੇ ਰੱਬ ਜਾਣੇ ਕਿੰਨਾ ਅਜੇ ਹੋਰ ਮੇਰਾ ਪੈਂਡਾ ਰਹਿੰਦਾ, ਕਦੋਂ ਜਾ ਕੇ ਮੁੱਕਣੇ ਨੇ ਕੋਹ ਮੇਰੇ ਸਾਹਵਾਂ ਦੇ। ਕਿੰਨਾ ਚਿਰ ਹਾਲੇ ਹੋਰ ਸੋਹਣਿਆਂ ਨੇ ਡੁੱਬਣਾ ਏ, ਕਿੰਨਾ ਚਿਰ ਲੱਥਣੇ ਤੂਫ਼ਾਨ ਨਹੀਂ ਚਨਾਵਾਂ ਦੇ। ਕਿੰਨਾ ਚਿਰ ਡੋਲੀਆਂ ਤੇ ਰੱਥਾਂ 'ਚ ਜਨਾਜ਼ੇ ਜਾਣੇ, ਕਿੰਨਾ ਚਿਰ ਸੌਦੇ ਹੋਣੇ ਧੀਆਂ ਭੈਣਾਂ ਮਾਵਾਂ ਦੇ, ਕਿੰਨਾ ਚਿਰ ਸੌਦੇ ਹੋਣੇ ਧੀਆਂ ਭੈਣਾਂ ਮਾਵਾਂ ਦੇ।